ਕਲਯੁਗ ਦਾ ਵਤੀਰਾ ਕਿ ਜਿਹੜਾ ਪੁੱਤਰ ਹੈਗਾ ਉਹਨੇ ਆਪਣੀ ਮਾਂ ਜਿਹੜੀ ਮੁਕਲਾਈ ਹੋਈ ਹੈਗੀ ਆ। ਜਦੋਂ ਤੁਸੀਂ ਸਮਝਦੇ ਆ ਕਿ ਜੇ ਮਾਂ ਨੂੰ ਕੋਈ ਪੁੱਤਰ ਕਿੱਦਾਂ ਮੁਕਲਾਵਾ ਉਹਦਾ ਲੈ ਸਕਦਾ, ਹੁਣ ਮਾਂ ਦੇ ਨਾਲ ਜਿਹੜਾ ਔਰਤ ਦੇ ਨਾਲ ਮੁਕਲਾਵਾ ਲੈਂਦਾ ਉਹਦਾ ਪਤੀ ਲੈਂਦਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਬਸੰਤ ਭਗਤ ਕਬੀਰ ਜੀ। ਜੋਏ ਖਸਮ ਹੈ ਜਾਇਆ, ਪੂਤੀ ਬਾਪ ਖਿਲਾਇਆ, ਬਿਨ ਸ਼ਰਵਣਾ ਖੀਰ ਪਿਲਾਇਆ। Dekhho Loga Kal Ko Bhau, Sut Muklai Apni Mau ਰਹਾਉ। ਭਗਤ ਕਬੀਰ ਜੀ ਬੜੀ ਡੂੰਘੀ ਗੱਲ ਕਹਿ ਰਹੇ ਹਨ, ਬੁੱਝਣ ਵਾਲੀ ਗੱਲ ਕਹਿ ਰਹੇ ਹਨ ਕਿ ਜਿਹੜਾ ਬੁੱਧੀ ਉਹਨੇ ਆਪਣਾ ਖਸਮ ਪੈਦਾ ਕੀਤਾ ਹੈ। ਜੋਏ ਖਸਮ ਹੈ ਜਾਇਆ, ਆਪਣੇ ਖਸਮ ਨੂੰ ਪੈਦਾ ਕੀਤਾ ਹੈ। ਹੁਣ ਜਦੋਂ ਆਪਾਂ ਇਹਦੇ ਅਰਥ ਸਰੀਰ ਨਾਲ ਜੋੜ ਦਿੰਦੇ ਹਾਂ ਤੇ ਉਦੋਂ ਇਹਦੇ ਅਰਥਾਂ ਦੇ ਅਨਰਥ ਹੋ ਜਾਂਦੇ ਹਨ। ਬੁੱਧੀ ਨੇ ਖਸਮ ਪੈਦਾ ਕੀਤਾ ਹੈ। ਖਸਮ ਕੌਣ ਹੈ? ਬੁੱਧੀ ਨੇ ਮਨ ਪੈਦਾ ਕੀਤਾ ਹੈ। ਕਹਿੰਦੇ ਮਨ ਕਾ ਕਹਿਆ ਮਨਸਾ ਕਰੇ, ਇਹ ਮਨ ਪਾਪ ਪੁੰਨ ਚਰੇ। ਜਦੋਂ ਇਹ ਬੁੱਧੀ ਮਨ ਦੇ ਪਿੱਛੇ ਲੱਗਦੀ ਹੈ ਤੇ ਉਦੋਂ ਇਹ ਇਹਦੇ ਅੰਦਰ ਇੱਛਾਵਾਂ ਪੈਦਾ ਹੋ ਜਾਂਦੀਆਂ ਤੇ ਪਾਪ ਪੁੰਨ ਦੀ ਗੱਲ ਕਰਦੀ ਹੈ। ਜਿੰਨੇ ਵੀ ਪਾਪ ਪੁੰਨ ਦੀ ਗੱਲ ਕਰਨ ਵਾਲੇ ਹੈਗੇ ਉਹ ਮਨ ਪਿੱਛੇ ਲੱਗੇ ਹੋਏ ਹਨ। ਇਸੇ ਕਰਕੇ ਗੁਰਬਾਣੀ ਦੇ ਅਸਲੀ ਅਰਥਾਂ ਨੂੰ ਸਮਝ ਨਹੀਂ ਰਹੇ ਹੈਗੇ। ਪੂਤ ਬਾਪ ਖੇਲਾਇਆ, ਬਿਨ ਸ਼ਰਵਣਾ ਖੀਰ ਪਿਲਾਇਆ। ਹੁਣ ਜਿਹੜਾ ਪੁੱਤ ਹੈਗਾ ਉਹ ਬਾਪ ਨੂੰ ਖਿਲਾਉਂਦਾ ਹੈਗਾ। ਪਿਤਾ ਕਿਆ ਜਨਮ ਕਿਆ ਜਾਣੇ ਪੂਤ, ਸਗਲ ਪਰੋਈ ਆਪਣੇ ਸੂਤ। ਪਿਤਾ ਦਾ ਜਿਹੜਾ ਜਨਮ ਹੈਗਾ ਉਹ ਪੁੱਤਰ ਕਿਵੇਂ ਜਾਣ ਸਕਦਾ ਹੈਗਾ? ਸਗਲ ਪਰੋਈ ਆਪਣੇ, ਜਿਹਨੇ ਸਾਰੀ ਸ੍ਰਿਸ਼ਟੀ ਪਰੋਈ ਹੈਗੀ ਆ, ਜਿਹਦੇ ਹੱਥ ਵਿੱਚ ਸਾਰਿਆਂ ਦੀ ਡੋਰ ਹੈਗੀ, ਉਹਨੂੰ ਪਤਾ ਹੋਏਗਾ। ਤੇ ਉਹ ਬਾਬਾ ਹੈਗਾ, ਉਹ ਹੁਕਮ ਹੈਗਾ। ਇਸ ਕਰਕੇ ਗੁਰਬਾਣੀ ਦਾ ਉਪਦੇਸ਼ ਇਹ ਹੁਕਮ ਹੈਗਾ, ਇਹਨੂੰ ਸਮਝਣਾ ਹੈਗਾ। ਫਿਰ ਪਤਾ ਲੱਗੂਗਾ ਕਿ ਪੁੱਤ ਬਾਪ ਨੂੰ ਕਿਵੇਂ ਖਿਲਾਉਂਦਾ ਹੈ, ਕਿਵੇਂ ਸਮਝਾਉਂਦਾ ਹੈ। ਮਨ ਹੈਗਾ ਜਾਂ ਜਿਹੜਾ ਧਿਆਨ ਹੈਗਾ, ਧਿਆਨ ਜਦੋਂ ਸ਼ਬਦ ਦੀ ਵਿਚਾਰ ਕਰਦਾ ਹੈ ਤੇ ਜਿਹੜਾ ਆਪਣਾ ਅੰਦਰ ਮੂਲ ਹੈਗਾ, ਬਾਪ ਹੈਗਾ, ਉਹਨੂੰ ਸਮਝ ਮਿਲਦੀ ਹੈ, ਉਹਨੂੰ ਅਕਲ ਮਿਲਦੀ ਹੈ। ਕਿਉਂਕਿ ਜਿੰਨਾ ਵੀ ਆਪਾਂ ਗਿਆਨ ਲੈਂਦੇ ਹਾਂ ਉਹ ਸਾਰਾ ਹਿਰਦੇ ਵਿੱਚ ਹੀ, ਹਿਰਦੇ ਆਕਾਸ਼ ਵਿੱਚ ਜਿਹੜਾ ਆਪਣਾ ਮੂਲ ਆ ਉਹਦੇ ਕੋਲ, ਜਿਹੜਾ ਗੁਪਤ ਚਿੱਤ ਵੀ ਉਹਨੂੰ ਕਹਿੰਦੇ ਹਨ, ਉਹਦੇ ਕੋਲ ਜਮ੍ਹਾਂ ਹੁੰਦਾ ਹੈ। ਬਿਨ ਸ਼ਰਵਣਾ ਖੀਰ ਪਿਲਾਇਆ, ਉਹਦੇ ਕੰਨ ਨਹੀਂ ਹੈਗੇ ਤਾਂ ਫਿਰ ਵੀ ਉਹਨੂੰ ਜਿਹੜਾ ਖੀਰ ਪਿਲਾਇਆ, ਭਾਵ ਸੱਚ ਦਾ ਗਿਆਨ ਜਿਹੜਾ ਹੈਗਾ ਮਿਲ ਰਿਹਾ ਹੈਗਾ। ਜਦੋਂ ਆਪਾਂ ਸ਼ਬਦ ਦੀ ਵਿਚਾਰ ਕਰਦੇ ਹਾਂ, ਹੁਣ ਉਹਦੇ ਵਿੱਚ ਕੋਈ ਖਾਣ ਪੀਣ ਵਾਲੀ ਚੀਜ਼ ਨਹੀਂ ਹੁੰਦੀ। ਉਹ ਗਿਆਨ ਦੀ ਜਿਹੜੀ ਵਿਚਾਰ ਆ, ਵਿਚਾਰ ਵਿੱਚੋਂ ਜਿਹੜੀ ਸਮਝ ਹੈਗੀ ਆ ਉਹ ਆਪਣੇ ਅੰਦਰ ਜਿਹੜੀ ਉਹ ਜਾਂਦੀ ਹੈਗੀ ਆ। ਮਨ ਜਿਹੜਾ ਹੈਗਾ, ਜਿਹੜਾ ਧਿਆਨ ਹੈਗਾ, ਜੇ ਧਿਆਨ ਸ਼ਬਦ ਵਿੱਚ ਲੱਗੇਗਾ, ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ, ਗੁਰਮੁਖੀ ਇਕੱਥ ਕਹਾਣੀ। ਜੇ ਸ਼ਬਦ ਨੂੰ ਸੁਣ ਰਿਹਾ, ਸ਼ਬਦ ਵਿੱਚ ਧਿਆਨ ਹੈਗਾ, ਸ਼ਬਦ ਵਿੱਚੋਂ ਸਮਝ ਆ ਰਹੀ ਹੈਗੀ ਆ, ਤਾਂ ਅੰਦਰ ਵਾਲਾ ਜਿਹੜਾ ਹੈਗਾ ਆਪਣਾ ਜਿਹੜਾ ਮੂਲ ਉਹਨੂੰ ਗਿਆਨ ਮਿਲ ਰਿਹਾ ਹੈਗਾ। ਇਸ ਤਰ੍ਹਾਂ ਜਦੋਂ ਗਿਆਨ ਮਿਲਦਾ ਫਿਰ ਜਿਹੜਾ ਇਹ ਪੁੱਤ ਕਹਿ ਲਓ, ਮਨ ਕਹਿ ਲਓ ਜਾਂ ਧਿਆਨ ਕਹਿ ਲਓ, ਇਹ ਆਪਣੇ ਬਾਪ ਜਿਹੜਾ ਅੰਦਰ ਸਾਹ ਲੈਂਦਾ ਹੈ। ਨਾਨਕ ਬੈਠਾ ਭਖੇ ਵਾਉ, ਲੰਮੇ ਸੇਵੇ ਦਰ ਖੜਾ, ਤੋ ਪਿਰੀਏ ਜਾਣ ਮਹਿੰਜਾ ਸਾਉ, ਜੋ ਸਾਈਂ ਮੂੰਹ ਖੜਾ। ਹੁਣ ਜਿਹੜਾ ਅੰਦਰ ਸਾਹ ਲੈ ਰਿਹਾ, ਕਹਿੰਦੀ ਉਹੀ ਤੇਰਾ ਬੁੱਧੀ ਕਹਿ ਰਹੀ ਹੈ ਕਿ ਉਹੀ ਅਸਲੀ ਹੈਗਾ, ਉਹੀ ਤੇਰਾ ਜਿਹੜਾ ਮੂਲ ਹੈਗਾ, ਉਹ ਉਹ ਉਹਦੀ ਸਮਝ ਆ ਜਾਂਦੀ ਹੈਗੀ ਹੈ। ਫਿਰ ਉਹ ਆਪਣੇ ਜਿਹੜਾ ਮਨ ਹੈਗਾ, ਮਨ ਨੂੰ ਹੌਲੀ ਹੌਲੀ ਸੂਟਾ ਪੜਾਵਤ ਗਣਕਾ ਤਰੀ, ਮਨ ਨੂੰ ਜਿਵੇਂ ਜਿਵੇਂ ਬੁੱਧੀ ਸਮਝਾਉਂਦੀ ਹੈ ਕਿ ਤੇਰਾ ਬਾਪ ਜਿਹੜਾ ਹੈਗਾ, ਜਿਹੜਾ ਤੇਰਾ ਮੂਲ ਆ, ਉਹ ਅੰਦਰ ਹੈਗਾ ਅਤੇ ਤੂੰ ਉਹਦਾ ਹੀ ਧਿਆਨ ਹੈਗਾ ਅਤੇ ਤੂੰ ਉਹਦੇ ਨਾਲ ਮਿਲ ਜਾ ਅਤੇ ਤਾਂ ਤੈਨੂੰ ਸੁੱਖ ਹੋ ਸਕਦਾ ਹੈਗਾ। ਮਨ ਅਸਾਧ ਸਾਧ ਜਾਣੇ ਕੋਈ, ਜਿਵੇਂ ਜਿਵੇਂ ਬੁੱਧੀ ਮਨ ਜਿਹੜਾ ਅਸਾਧ ਉਹਨੂੰ ਸਾਧਦੀ ਹੈਗੀ ਸ਼ਬਦ ਦੇ ਨਾਲ। ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰੋ ਚਿਤ ਲਾਏ, ਜਦੋਂ ਮਨ ਨੂੰ ਧੋਂਦੀ ਹੈਗੀ ਸ਼ਬਦ ਨਾਲ ਜੁੜ ਕੇ ਆਪਣੇ ਮੂਲ ਦੇ ਵਿੱਚ ਧਿਆਨ ਰੱਖਦੀ ਹੈ। ਇਸ ਤਰ੍ਹਾਂ ਜਿਹੜਾ ਹੈਗਾ ਜਦੋਂ ਆਪਾਂ ਮਨ ਨੂੰ ਮਨ ਕਹਿੰਦੇ ਤਾਂ ਉਦੋਂ ਪੁੱਤ ਬਣ ਜਾਂਦਾ ਹੈਗਾ, ਅਤੇ ਜਦੋਂ ਬੁੱਧੀ ਕਹਿੰਦੇ ਆ ਤਾਂ ਉਦੋਂ ਇਹ ਸੁਰਤ ਬਣ ਜਾਂਦੀ ਹੈ। ਇਸ ਤਰ੍ਹਾਂ ਫਿਰ ਉਹ ਜਿਹੜਾ ਧਿਆਨ ਦੇ ਨਾਲ ਜਿਹੜਾ ਅੰਦਰ ਜਿਹੜਾ ਹੈਗਾ ਉਹਨੂੰ ਸੱਚ ਦੀ ਸਮਝ ਆਉਂਦੀ ਹੈ। ਕਹਿੰਦੇ Dekhho Loga Kal Ko Bhau Sut Muklai Apni Mau ਰਹਾਉ। ਭਗਤ ਕਬੀਰ ਜੀ ਕਹਿੰਦੇ ਆ ਕਿ ਲੋਕ ਹੋਏ ਦੇਖੋ ਕਲਯੁਗ ਦਾ ਵਤੀਰਾ ਕਿ ਜਿਹੜਾ ਪੁੱਤਰ ਹੈਗਾ ਉਹਨੇ ਆਪਣੀ ਮਾਂ ਜਿਹੜੀ ਮੁਕਲਾਈ ਹੋਈ ਹੈਗੀ ਆ। ਜਦੋਂ ਤੁਸੀਂ ਸਮਝਦੇ ਆ ਕਿ ਜੇ ਮਾਂ ਨੂੰ ਕੋਈ ਪੁੱਤਰ ਕਿੱਦਾਂ ਮੁਕਲਾਵਾ ਉਹਦਾ ਲੈ ਸਕਦਾ, ਹੁਣ ਮਾਂ ਦੇ ਨਾਲ ਜਿਹੜਾ ਔਰਤ ਦੇ ਨਾਲ ਮੁਕਲਾਵਾ ਲੈਂਦਾ ਉਹਦਾ ਪਤੀ ਲੈਂਦਾ ਹੈਗਾ। ਜਦੋਂ ਪਤੀ ਮੁਕਲਾਵਾ ਲੈਂਦਾ ਤਾਂ ਫਿਰ ਉਹ ਔਰਤ ਦਾ ਅਤੇ ਮਰਦ ਦਾ ਸੰਬੰਧ ਬਣਦਾ ਹੈਗਾ, ਅਤੇ ਫਿਰ ਉਹ ਜਿਹੜੀ ਔਰਤ ਹੈਗੀ ਉਹ ਆਪਣੇ ਪਤੀ ਅਨੁਸਾਰ ਚੱਲਦੀ ਹੈ। ਪਰ ਇੱਥੇ ਤਾਂ ਸੁੱਤ ਨੇ ਮੁਕਲਾ ਲਈ ਹੈਗੀ, ਭਾਵ ਜਿਹੜਾ ਪੁੱਤਰ ਨੇ ਮੁਕਲਾਵਾ ਲੈ ਲਿਆ ਆਪਣੀ ਮਾਂ ਦੇ ਨਾਲ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਇਸ ਤਰ੍ਹਾਂ ਜਿਹੜੇ ਭਗਤ ਹੁੰਦੇ ਆ ਉਹ ਵਿੱਚ ਬੁੱਝਣ ਵਾਲੀ ਗੱਲ ਰੱਖਦੇ ਹੈਗੇ ਆ ਕਿ ਜੇ ਕਿਸੇ ਦੀ ਅਕਲ ਹੋਊਗੀ ਤਾਂ ਉਹ ਬੁੱਝ ਲਊਗਾ, ਨਹੀਂ ਤਾਂ ਸੰਸਾਰੀ ਅਰਥ ਕਰ ਦਊਗਾ ਕਿ ਮਾਂ ਦੇ ਨਾਲ ਪੁੱਤਰ ਨੇ ਗਲਤ ਆਪਣਾ ਸੰਬੰਧ ਬਣਾ ਲਿਆ। ਇਹ ਗੱਲ ਨਹੀਂ ਹੈਗੀ ਇੱਥੇ, ਕਿਉਂਕਿ ਜਦੋਂ ਜਿਹੜੀ ਬੁੱਧੀ ਦੀ ਅਕਲ ਘੱਟ ਹੁੰਦੀ ਹੈ ਅਤੇ ਬੁੱਧੀ ਮਨ ਅਨੁਸਾਰ ਚੱਲਦੀ ਹੈਗੀ ਆ। ਕਹਿੰਦੇ ਲੇਲੇ ਕੋ ਚੁੰਘੇ ਨਿਤ ਭੇਡ। ਹੁਣ ਅਸਲ ਵਿੱਚ ਜਿਹੜਾ ਲੇਲਾ ਹੈਗਾ ਭੇਡ ਨੂੰ ਉਹਨੇ ਚੁੰਘਣਾ ਹੈ, ਪਰ ਭੇਡ ਲੇਲੇ ਨੂੰ ਚੁੰਘ ਰਹੀ ਹੈ। ਹੁਣ ਚੁੰਘਣ ਦਾ ਮਤਲਬ ਇੱਥੇ ਉੱਥੇ ਵੀ ਉਹਨਾਂ ਨੇ ਉਹਦੇ ਵਿੱਚ ਬੜਾ ਬੁੱਝਣ ਵਾਲੀ ਗੱਲ ਛੱਡੀ ਸੀਗੀ। ਉਲਟ ਜਦੋਂ ਗੱਲ ਕਰਦੇ ਹਾਂ ਫਿਰ ਉਹਦੇ ਵਿੱਚ ਬੁੱਝਣ ਵਾਲੀ ਗੱਲ ਆ ਜਾਂਦੀ ਕਿ ਗੱਲ ਇਸ ਤਰ੍ਹਾਂ ਕਿ ਇਸ ਤਰ੍ਹਾਂ ਹੈਗੀ ਹੈ। ਅਸਲ ਵਿੱਚ ਜਿਹੜੀ ਹੈ ਭੇਡ ਨੂੰ ਚੁੰਘਣਾ ਸੀਗਾ ਲੇਲੇ ਨੇ, ਅਕਲ ਵਿੱਚੋਂ ਗਿਆਨ ਮਿਲਣਾ ਸੀ ਅਤੇ ਉਹ ਪੁੱਤਰ ਨੇ ਲੈਣਾ ਸੀਗਾ, ਧਿਆਨ ਨੇ ਲੈਣਾ ਸੀ ਜਾਂ ਮਨ ਨੇ ਲੈਣਾ ਸੀਗਾ। ਮਨ ਨੇ ਅਕਲ ਅਨੁਸਾਰ ਚੱਲਣਾ ਸੀ, ਪਰ ਜਦੋਂ ਤਾਂ ਮਨ ਕੋਲ ਮਨਮਤ ਹੁੰਦੀ ਹੈ ਅਤੇ ਬੁੱਧੀ ਉਹਦੇ ਪਿੱਛੇ ਲੱਗ ਜਾਂਦੀ ਹੈ, ਉਹਦੇ ਅਨੁਸਾਰ ਚੱਲਦੀ ਹੈ, ਤਾਂ ਉਹਨੂੰ ਕਿਹਾ ਗਿਆ ਕਿ ਸੁੱਤ ਮੁਕਲਾਈ ਆਪਣੀ ਮਾਉ, ਮਨ ਕਾ ਕਹਿ ਮਨ ਸਾ ਕਰੇ, ਇਹ ਮਨ ਪਾਪ ਪੁੰਨ ਚਰੇ। ਜਦੋਂ ਜਿਹੜੀ ਬੁੱਧੀ ਹੈਗੀ ਆ ਉਹ ਮਨ ਦੇ ਪਿੱਛੇ ਲੱਗਦੀ ਹੈ ਤਾਂ ਪਾਪ ਪੁੰਨ ਦੀ ਗੱਲ ਕਰਦੀ ਹੈ। ਜਿੰਨੇ ਵੀ ਇਹ ਪਾਪ ਪੁੰਨ ਦੀ ਗੱਲ ਕਰਦੇ ਆ, ਕਰਮ ਫਿਲੋਸਫੀ ਦੀ ਗੱਲ ਕਰਦੇ ਆ, ਇਹਨਾਂ ਦੀ ਜਿਹੜੀ ਸੁਰਤ ਹੈਗੀ ਆ ਉਹ ਮਨ ਨੇ ਮੁਕਲਾਈ ਹੋਈ ਹੈਗੀ ਆ। ਉਹਨਾਂ ਦੀ ਜਿਹੜੀ ਮਾਂ, ਉਹਨਾਂ ਦੀ ਜਿਹੜੀ ਬੁੱਧ ਹੈਗੀ ਆ ਉਹ ਮਨ ਦੇ ਪਿੱਛੇ ਲੱਗੀ ਹੋਈ ਆ, ਭਰਮ ਦੇ ਵਿੱਚ ਹੋਣ ਕਰਕੇ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਨ। ਉਹਨਾਂ ਨੂੰ ਗੁਰਬਾਣੀ ਨੂੰ ਸਮਝਣ ਦੀ ਲੋੜ ਹੈਗੀ ਆ। ਰਹਾਉ। ਪਗਾ ਬਿਨ ਹੁਰੀਆ ਮਾਰਤਾ, ਬਦਨੇ ਬਿਨ ਖਿਰ ਖਿਰ ਹਾਸਤਾ, ਨਿਦਰਾ ਬਿਨ ਨਰ ਪੈ ਸੋਵੈ, ਬਿਨ ਬਾਸਨ ਖੀਰ ਬਲੋਵੈ। ਹੁਣ ਕਹਿੰਦੇ ਉਹਦੇ ਪੈਰ ਵੀ ਨਹੀਂ ਹੈਗੇ ਤਾਂ ਫਿਰ ਵੀ ਇਹੋ ਜਿਵੇਂ ਬੱਚਾ ਜਿਹੜਾ ਛੋਟਾ ਹੁੰਦਾ ਜਦੋਂ ਆਪਣੀ ਮਾਂ ਦਾ ਦੁੱਧ ਪੀਂਦਾ ਹੈ ਤੇ ਉਹ ਜਿਹੜਾ ਅਸਥਨ ਹੁੰਦਾ ਉਹਦੇ ਵਿੱਚ ਸਿਰ ਮਾਰਦਾ ਹੈਗਾ, ਤੇ ਜਿਹੜਾ ਛੋਟਾ ਬੱਚਾ ਹੁੰਦਾ ਉਹਨੂੰ ਕਹਿੰਦੇ ਜੀ ਹੁੰਦੇ ਸੀ ਜਿਵੇਂ ਗਾਂ ਦਾ ਬੱਚਾ ਤੇ ਕਹਿੰਦੇ ਢੁੱਡ ਮਾਰਦਾ, ਉਹਨੂੰ ਹੁਰੀਆ ਮਾਰਦਾ ਕਿਹਾ ਗਿਆ ਹੈਗਾ। ਹੁਣ ਅਸਲ ਵਿੱਚ ਜਿਹੜਾ ਮਨ ਹੈਗਾ ਇਹਦਾ ਤਾਂ ਸਰੀਰ ਨਹੀਂ ਹੈਗਾ, ਫਿਰ ਇਹ ਹੁਰੀਆ ਕਿੱਦਾਂ ਮਾਰਦਾ ਹੈਗਾ? ਜਦੋਂ ਇਹਨੇ ਆਪਣੇ ਆਪ ਨੂੰ ਸਰੀਰ ਸਮਝ ਲਿਆ ਹੈਗਾ ਤੇ ਇਸ ਕਰਕੇ ਇਹ ਸਰੀਰ ਨੂੰ ਹੀ ਸਾਰਾ ਕੁਛ ਮੰਨਦਾ ਹੈ। ਇਸ ਤਰ੍ਹਾਂ ਇਹ ਢੁੱਡਾਂ ਮਾਰਦਾ ਹੈ, ਮਾਂ ਨੂੰ ਪਿੱਛੇ ਲਾਇਆ ਹੋਇਆ ਤੇ ਉਹ ਮਾਂ ਇਹਦੇ ਵਿੱਚ ਪਿੱਛੇ ਚੱਲਦੀ ਹੈ। ਤੇ ਕਹਿੰਦੇ ਬਦਨੇ ਬਿਨ ਖਿਰ ਖਿਰ ਹੱਸਦਾ। ਹੁਣ ਅਸਲ ਵਿੱਚ ਇਹਦਾ ਬਦਨ ਤਾਂ ਹੈ ਨਹੀਂ ਗਾ, ਇਹਦਾ ਸਰੀਰ ਤਾਂ ਹੈ ਨਹੀਂ ਗਾ, ਪਰ ਇਹ ਸਰੀਰ ਦੇ ਨਾਲ ਜੁੜਿਆ ਹੋਣ ਕਰਕੇ ਇਹ ਹੁਰੀਆ ਵੀ ਮਾਰਦਾ ਤੇ ਖਿੜ ਖਿੜ ਕੇ ਹੱਸਦਾ ਵੀ ਹੈਗਾ। ਨਿਦਰਾ ਬਿਨ ਨਰਪੈ ਸੋਵੈ, ਬਿਨ ਬਾਸਨ ਖੀਰ ਬਲੋਵੈ। ਜਿਹਦਾ ਸਰੀਰ ਨਹੀਂ ਉਹਨੂੰ ਨੀਂਦ ਕੀ ਆਉਣੀ ਆ, ਪਰ ਸਰੀਰ ਨਾਲ ਜੁੜਿਆ ਹੋਣ ਕਰਕੇ ਆਪਣੇ ਆਪ ਨੂੰ ਸਰੀਰ ਸਮਝ ਸਮਝਣ ਦੇ ਕਰਕੇ ਤੇ ਇਹ ਸੌਂਦਾ ਵੀ ਹੈਗਾ। ਬਿਨ ਬਾਸਨ ਖੀਰ ਬਲੋਵੇ। ਹੁਣ ਇਹਦੇ ਕੋਲ ਭਾਂਡਾ ਵੀ ਨਹੀਂ ਹੈਗਾ, ਕਿਉਂਕਿ ਜਿੰਨਾ ਚਿਰ ਮਨ ਸਰੀਰ ਦੇ ਨਾਲ ਜੁੜਿਆ ਹੈਗਾ, ਇਹਨੂੰ ਆਪਣੇ ਦਸਮ ਦੁਆਰ ਦੀ ਸਮਝ ਨਹੀਂ ਹੈ, ਹਿਰਦੇ ਆਕਾਸ਼ ਦੀ ਸਮਝ ਨਹੀਂ ਹੈ, ਉਨਾ ਚਿਰ ਇਹਦੇ ਕੋਲ ਭਾਂਡਾ ਨਹੀਂ ਹੈਗਾ। ਤੇ ਭਾਂਡੇ ਤੋਂ ਬਗੈਰ ਇਹ ਜਿਹੜਾ ਸੱਚ ਦਾ ਗਿਆਨ ਲੈ ਰਿਹਾ ਹੈਗਾ, ਹੰਕਾਰ ਵਿੱਚ ਲੈਂਦਾ ਹੈਗਾ, ਤੇ ਉਹਦੇ ਕਰਕੇ ਜਿਹੜਾ ਇਹਦਾ ਖੀਰ ਹੈਗੀ, ਇਹਦਾ ਜਿਹੜਾ ਗਿਆਨ ਹੈਗਾ ਜਿਹੜਾ ਉਹ ਡੁੱਲਦਾ ਜਾਂਦਾ ਹੈਗਾ। ਪਰ ਕਿਉਂਕਿ ਇਹਦੇ ਕੋਲ ਭਾਂਡਾ ਹੀ ਨਹੀਂ ਹੈਗਾ, ਜੇ ਭਾਂਡਾ ਨਹੀਂ ਹੈ ਤਾਂ ਪਾਉਣਾ ਕਿੱਥੇ ਹੈਗਾ? ਗਗਨ ਨਗਰ ਇੱਕ ਬੂੰਦ ਨਾ ਵਰਸੈ, ਜੋ ਨਾਦ ਤਾ ਕਹਾਂ ਸਮਾਨਾ। ਹੁਣ ਜਿਹੜਾ ਨਾਦ ਤਾਂ ਤਾਂ ਹੀ ਸਮਾਊਗਾ ਤੇ ਜੇ ਇਹਦੇ ਕੋਲ ਗਗਨ ਨਗਰ ਹੋਊਗਾ, ਜੇ ਗਗਨ ਹਿਰਦਾ ਹੋਊਗਾ, ਜੇ ਕੋਈ ਭਾਂਡਾ ਹੋਊਗਾ। ਕਿ ਮਨ ਸ਼ੁੱਧ ਨਾ ਹੋਣ ਕਰਕੇ ਇਹਨੂੰ ਜਿਹੜੀ ਸੱਚ ਦੀ ਸਮਝ ਨਹੀਂ ਆਉਂਦੀ ਹੈ। ਇਸ ਤਰ੍ਹਾਂ ਇਹਦਾ ਜਿਹੜਾ ਜਨਮ ਅਜਾਈਂ ਜਾ ਰਿਹਾ ਹੈਗਾ। ਬਿਨ ਅਸਥਨ ਗਊ ਲਵੇਰੀ, ਪੈਂਡੇ ਬਿਨ ਵਾਟ ਘਨੇਰੀ, ਬਿਨ ਸਤਿਗੁਰ ਬਾਟ ਨਾ ਪਾਈ, ਕਹੇ ਕਬੀਰ ਸਮਝਾਈ। ਕਹਿੰਦੇ ਗਾਂ ਤਾਂ ਹੈਗੀ ਹੈ, ਉਹਦੇ ਥਣ ਨਹੀਂ ਹੈਗੇ, ਪਰ ਫਿਰ ਵੀ ਲਵੇਰੀ ਹੈਗੀ ਆ। ਪੈਂਡੇ ਬਿਨ ਬਾਟ ਘਨੇਰੀ, ਜੇ ਕਹਿੰਦੇ ਆਪਾਂ ਨੂੰ ਪੈਂਡੇ ਦੀ ਸਮਝ ਨਹੀਂ ਹੈਗੀ ਤਾਂ ਬਾਟ ਲੰਬੇਰੀ ਹੁੰਦੀ ਆ, ਘਨੇਰੀ ਹੁੰਦੀ ਆ, ਬਹੁਤ ਲੰਬੀ ਹੁੰਦੀ ਹੈ। ਬਿਨ ਸਤਿਗੁਰ ਬਾਟ ਨਾ ਪਾਈ, ਕਹੋ ਕਬੀਰ ਸਮਝਾਈ। ਕਹਿੰਦੇ ਸੱਚ ਦੇ ਗਿਆਨ ਤੋਂ ਬਗੈਰ ਜਿਹੜਾ ਬਾਟ ਆ, ਰਸਤਾ ਹੈਗਾ, ਉਹਦੀ ਸਮਝ ਨਹੀਂ ਆ ਸਕਦੀ, ਉਹਨੂੰ ਤੈਅ ਨਹੀਂ ਕੀਤਾ ਜਾ ਸਕਦਾ। ਕਬੀਰ ਜੀ ਸਮਝਾ ਕੇ ਕਹਿ ਰਹੇ ਹਨ। ਹੁਣ ਇੱਥੇ ਵੀ ਬੁੱਝਣ ਵਾਲੀ ਗੱਲ ਸੀ ਕਿ ਜਿਹੜੀ ਹੁਣ ਇੱਥੇ ਇਹ ਦੇਖਣਾ ਸੀ ਗਊ ਇਹੋ ਜਿਹੀ ਕਿਹੜੀ ਹੈਗੀ ਵੀ ਜਿਹਦੇ ਥਣ ਨਹੀਂ ਹੁੰਦੇ, ਦੁੱਧ ਦਿੰਦੀ ਹੈਗੀ। ਹੁਣ ਜਦੋਂ ਆਪਾਂ ਸੂਖਸ਼ਮ ਲੈਵਲ 'ਤੇ ਦੇਖਦੇ ਹਾਂ, ਜਦੋਂ ਸਰੀਰ ਤੋਂ ਉੱਪਰ ਜਾ ਕੇ ਸੋਚਦੇ ਹੈਗੇ ਆ, ਭਗਤ ਕਬੀਰ ਜੀ ਦਾ ਵਚਨ ਹੈ, ਰਾਮ ਪਦਾਰਥ ਪਾਈਏ ਪਹਿਲੇ ਤਜੇ ਸਰੀਰ। ਹੁਣ ਸਰੀਰ ਤਜਣ ਦਾ ਮਤਲਬ ਇਹ ਨਹੀਂ ਕਿ ਹਾ ਸਰੀਰ ਛੱਡ ਦੇਣਾ ਤਾਂ ਫਿਰ ਸਮਝਣਾ ਕੀ ਨਹੀਂ ਹੈਗਾ। ਮਾਇਆ ਦੀਆਂ ਇੱਛਾਵਾਂ ਨੂੰ ਜਦੋਂ ਛੱਡ ਕੇ ਉਹ ਤੋਂ ਉੱਪਰ ਉੱਠ ਕੇ ਜਦੋਂ ਇਹ ਸਮਝਦਾ ਹੈ, ਫਿਰ ਇਹਨੂੰ ਪਤਾ ਲੱਗ ਜਾਂਦਾ ਹੈ ਕਿ ਜਿਹੜੀ ਬੁੱਧੀ ਹੈਗੀ ਹੈ, ਜਿਹੜਾ ਬੁੱਧੀ ਦੇ ਵਿੱਚੋਂ ਗਿਆਨ ਪੈਦਾ ਹੋਣਾ ਹੈ।
ਹਾਥ ਦੀਏ ਕੂਏ ਪਰੇ। ਹੁਣ ਜਿਹੜਾ ਪਰਮੇਸ਼ਰ ਨੇ ਹਰੇਕ ਨੂੰ ਬੁੱਧ ਬਖਸ਼ੀ ਹੈਗੀ ਆ, ਇਹਦੇ ਹੱਥ ਵਿੱਚ ਇੱਕ ਦੀਵਾ ਦਿੱਤਾ ਹੈ, ਜਿਹੜਾ ਅੰਦਰ ਵਾਲਾ ਮੂਲ ਹੈਗਾ, ਚਿੱਤ ਹੈਗਾ, ਉਹਦੇ ਚਾਰ ਗੁਣ ਸਰਜੀਤ ਹੈਗੇ ਆ। ਸਿਰਫ ਚਾਰ ਗੁਣ ਜਿਹੜੇ ਹੈਗੇ ਆ, ਨਿਰਵੈਰ, ਅਕਾਲ ਮੂਰਤ, ਅਜੂਨੀ, ਸਵੈਭੰਗ, ਇਹ ਚਾਰ ਜਿਹੜੇ ਔਗਣ ਬਣ ਗਏ ਹੈਗੇ ਆ, ਇਹ ਮਨ ਨੂੰ ਮਨ ਕੋਲ ਹੈਗੇ ਆ। ਪਰ ਉਹਦੇ ਅੰਦਰ ਵਾਲੇ ਦੇ ਤਾਂ ਚਾਰ ਗੁਣ ਸਰਜੀਤ ਹੈਗੇ। ਜੇ ਮਨ ਵੀ ਇੱਧਰੋਂ ਔਗਣਾਂ ਨੂੰ ਗੁਣਾਂ ਵਿੱਚ ਤਬਦੀਲ ਕਰ ਲਵੇ, ਨਿਰਵੈਰ ਹੋ ਜਾਏ ਦੂਸਰਿਆਂ ਨਾਲ, ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ ਤੂੰ ਮੇਲ ਕੀਓ ਮੇਰੇ ਰਾਜਨ। ਤੇ ਫਿਰ ਇਹਦਾ ਆਪਣੇ ਮੂਲ ਨਾਲ ਮੇਲ ਹੋ ਜਾਂਦਾ ਜੇ ਆਪਣਾ ਪਰਾਇਆ ਤਿਆਗ ਦਿੰਦਾ ਹੈਗਾ। ਅਕਾਲ ਮੂਰਤ ਜੇ ਸੱਚ ਦੇ ਗਿਆਨ ਨੂੰ ਸਮਝ ਲਵੇ, ਆਪਣੇ ਮੂਲ ਦੀ ਪਛਾਣ ਕਰ ਲਵੇ ਕਿ ਮੈਂ ਤਾਂ ਸਰੀਰ ਹੈ ਨਹੀਂ ਗਾ, ਤੇ ਅਕਾਲ ਮੂਰਤ ਬਣ ਜਾਂਦਾ ਹੈ। ਜਿਹੜਾ ਅਕਾਲ ਮੂਰਤ ਆ ਉਹ ਹੀ ਅਜੂਨੀ ਹੈਗਾ। ਸਵੈ ਭੰਗ, ਸਵੈ ਭੰਗ ਇਹਦੇ ਕੋਲ ਸ਼ਕਤੀ ਹੈਗੀ ਹੈ, ਸੈ ਭੰਗ ਨਹੀਂ ਹੈ, ਸਵੈ ਭੰਗ। ਆਪਣੀ ਮਰਜ਼ੀ ਹੈ ਇਹਦੀ ਕਿ ਆਪਣੇ ਸੱਚ ਨਾਲ ਚੱਲਣਾ ਕਿ ਨਹੀਂ ਝੂਠ ਨਾਲ ਚੱਲਣਾ। ਜੇ ਝੂਠ ਨਾਲ ਚੱਲੇਗਾ ਤੇ ਨੰਗਾ ਦੋਜ਼ਖ ਚੱਲਿਆ ਹੈਗਾ, ਤੇ ਜੇ ਸੱਚ ਨਾਲ ਚੱਲੇਗਾ ਤੇ ਹਮ ਚਾਕਰ ਗੋਬਿੰਦ ਕੇ ਠਾਕਰ ਮੇਰਾ ਪਾਰਾ। ਸੱਚ ਨੂੰ ਮੰਨੂਗਾ ਤੇ ਸੱਚ ਦੇ ਹੁਕਮ ਵਿੱਚ ਚੱਲੇਗਾ ਤੇ ਸੱਚ ਸਰੂਪ ਬਣ ਜਾਊਗਾ। ਤੇ ਇਸ ਤਰ੍ਹਾਂ ਜਿਹੜਾ ਹੈਗਾ ਭਗਤਾਂ ਦੀ ਜਿਹੜੀ ਬੋਲੀ ਹੁੰਦੀ ਹੈ, ਗੁਰਮੁਖਾਂ ਦੀ ਜਿਹੜੀ ਬੋਲੀ ਹੁੰਦੀ ਹੈ, ਉਹ ਸੰਸਾਰ ਨਾਲੋਂ ਵੱਖਰੀ ਹੁੰਦੀ ਹੈ। ਪਰ ਜਦੋਂ ਆਪਣੇ ਕੋਲ ਸੰਸਾਰੀ ਬੁੱਧੀ ਹੈ, ਉਹਦੇ ਅਨੁਸਾਰ ਆਪਾਂ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਤਾਂ ਆਪਣੇ ਕੋਲ ਆਪਾਂ ਨੂੰ ਸਮਝ ਨਹੀਂ ਆਉਂਦੀ। ਪਹਿਲਾਂ ਵਾਲੀ ਬੁੱਧੀ ਕੁਰੂਪ ਕੁਜਾਤ ਕੁਲੱਖਣੀ ਜੋ ਸੰਸਾਰ ਵਿੱਚ ਮਿਲੀ ਹੈ, ਕਹਿੰਦੇ ਮਾਧਵ ਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਜਿਹਦੇ ਕਰਕੇ ਜਿਹੜਾ ਆਪਣਾ ਸੋਚਣ ਸ਼ਕਤੀ ਉਹ ਮਲੀਨ ਹੋਈ ਹੈਗੀ ਆ। ਤੇ ਉਹਨੂੰ ਜੇ ਛੱਡ ਕੇ ਆਪਾਂ ਸਮਝਾਂਗੇ ਤਾਂ ਜਾ ਕੇ ਸਮਝ ਆਉਣੀ ਆ। ਇੰਦਰੀ ਸਬਲ ਨਿਬਲ ਵਿਵੇਕ ਬੁੱਧ ਪਰਮਾਰਥ ਪ੍ਰਵੇਸ਼ ਨਹੀਂ। ਜਿੰਨਾ ਚਿਰ ਜਿਹੜੀ ਆਪਣੇ ਕੋਲ ਸੰਸਾਰੀ ਬੁੱਧ ਹੈਗੀ ਆ ਤੇ ਉਹਦੇ ਨਾਲ ਜਿਹੜਾ ਵਿਵੇਕ ਦੀਪ ਜਿਹੜਾ ਆਪਣੇ ਅੰਦਰ ਜਿਹੜੀ ਬੁੱਧੀ ਹੈਗੀ ਉਹ ਨਿਬਲ ਹੈਗੀ ਆ, ਉਹ ਸਬਲ ਨਹੀਂ ਹੈ, ਉਹਦੀ ਉਹਦੀ ਸ਼ਕਤੀ ਘੱਟ ਹੈਗੀ ਆ। ਤੇ ਓਨਾ ਚਿਰ ਜਿਹੜਾ ਆਪਣਾ ਜਿਹੜਾ ਪਰਮਾਰਥ ਵਿੱਚ ਜਿਹੜਾ ਸੱਚ ਦੇ ਗਿਆਨ ਨੂੰ ਆਪਾਂ ਸਮਝ ਨਹੀਂ, ਉੱਧਰ ਪ੍ਰਵੇਸ਼ ਨਹੀਂ ਹੋ ਸਕਦਾ। ਪਰ ਜਿਵੇਂ ਜਿਵੇਂ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਸੁਣਦੇ ਹਾਂ, ਮੰਨਦੇ ਹਾਂ, ਉਹਦੇ ਅਨੁਸਾਰ ਚੱਲਦੇ ਹਾਂ, ਤਿਵੇਂ ਤਿਵੇਂ ਆਪਾਂ ਨੂੰ ਇਹਦੀ ਸਮਝ ਆਉਂਦੀ ਹੈ। ਤੇ ਉਹ ਸਮਝ ਦੇ ਨਾਲ ਜਿਹੜਾ ਬਿਨ ਸਤਿਗੁਰ ਬਾਟ ਨਾ ਪਾਈ ਕਹੋ ਕਬੀਰ ਸਮਝਾਈ। ਸੱਚ ਦੇ ਗਿਆਨ ਤੋਂ ਬਗੈਰ ਇਹ ਰਸਤੇ ਦੀ ਸਮਝ ਨਹੀਂ ਆਉਣੀ, ਇਹ ਬਾਟ ਨਹੀਂ ਮੁੱਕਣੀ। ਭਗਤ ਕਬੀਰ ਜੀ ਇਹ ਸਮਝਾ ਕੇ ਕਹਿ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।